ਨਮਸਕਾਰ, ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼। ਭਾਜਪਾ ਨੇ ਅੱਜ ਪਠਾਨਕੋਟ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਵਿੱਚ ਸਾਬਕਾ ਮੇਅਰ ਅਨਿਲ ਵਾਸੂਦੇਵਾ ਅਤੇ ਉਹਨਾਂ ਦੇ ਸਾਥੀਆਂ ਨੇ ਕਾਂਗਰਸ ਦੇ ਮੇਅਰ ਪੰਨਾ ਲਾਲ ਭਾਟੀਆ ਤੇ 18 ਕਰੋੜ ਰੁਪਏ ਦੇ ਟੈਂਡਰ ਗੈਰ ਕਾਨੂੰਨੀ ਢੰਗ ਨਾਲ ਖਰਚ ਕਰਨ ਦੇ ਆਰੋਪ ਲਗਾਏ ਨੇ। ਉਹਨਾਂ ਕਿਹਾ ਕਿ ਕਾਂਗਰਸ ਦੇ ਮੇਅਰ ਨੇ ਪਿਛਲੇ 9 ਮਹੀਨਿਆਂ ਤੋਂ ਹਾਊਸ ਦੀ ਮੀਟਿੰਗ ਨਹੀਂ ਬੁਲਾਈ, ਜਦਕਿ ਨਿਯਮਾਂ ਅਨੁਸਾਰ ਹਰ ਮਹੀਨੇ ਮੀਟਿੰਗ ਦੀ ਲੋੜ ਹੁੰਦੀ। ਉਹਨਾਂ ਕਿਹਾ ਕਿ ਨਾਲੀਆਂ ਦੀ ਸਫਾਈ ਨਾ ਹੋਣ ਕਰਕੇ ਸ਼ਹਿਰ ਦੇ ਮੁੱਖ ਬਾਜ਼ਾਰ ਗਾਂਧੀ ਚੌਕ ਵਿੱਚ ਪਾਣੀ ਦੁਕਾਨਾਂ ਵਿੱਚ ਦਾਖਲ ਹੋ ਰਿਹਾ, ਜਿਸ ਨਾਲ ਕਰੋੜਾਂ ਰੁਪਏ ਦਾ ਸਮਾਨ ਨੁਕਸਾਨਿਆ ਗਿਆ। ਉਹਨਾਂ ਇਸ ਮਾਮਲੇ ਦੀ ਜਾਂਚ ਕਰਨ ਦੀ ਮੰਗ ਕੀਤੀ। ਇਸ ਦੌਰਾਨ ਹਾਊਸ 'ਚ ਵਿਰੋਧੀ ਧਿਰ ਦੇ ਨੇਤਾ ਰੋਹਿਤ ਪੁਰੀ ਨੇ ਕਿਹਾ ਕਿ ਸਦਨ ਦੀ ਮੀਟਿੰਗ ਨਹੀਂ ਬੁਲਾਈ ਜਾ ਰਹੀ ਅਤੇ ਪ੍ਰੈਸ ਨੂੰ ਮੀਟਿੰਗ ਹਾਲ ਵਿੱਚ ਦਾਖਲ ਹੋਣ ਤੋਂ ਰੋਕਿਆ ਗਿਆ ਸੀ, ਜੋ ਕਿ ਬਿਲਕੁਲ ਗਲਤ ਹੈ। ਮੁਲਾਜ਼ਮਾਂ ਨੂੰ ਤਨਖਾਹ ਤੱਕ ਨਹੀਂ ਦਿੱਤੀ ਜਾ ਰਹੀ। ਵਿਕਾਸ ਪ੍ਰੋਜੈਕਟਾਂ ਨੂੰ ਲਾਗੂ ਕਰਨਾ ਤਾਂ ਦੂਰ ਦੀ ਗੱਲ ਹੈ। ਹੁਣ ਉਹਨਾਂ ਕਿਹਾ ਕਿ ਸਾਡੇ ਵੱਲੋਂ ਵਾਰ-ਵਾਰ ਕਿਹਾ ਗਿਆ ਕਿ ਪੱਖਪਾਤ ਤੋਂ ਉੱਪਰ ਉੱਠ ਕੇ ਸ਼ਹਿਰ ਦੇ ਵਿਕਾਸ ਤੇ ਧਿਆਨ ਦਿੱਤਾ ਜਾਵੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼, ਰਕੇਸ਼ ਸ਼ਰਮਾ ਦੀ ਰਿਪੋਰਟ, ਪਠਾਨਕੋਟ।
ਸਾਰੇ ਪਹਿਲੇ ਤੇ ਪ੍ਰੈਸ ਦੇ ਮਿੱਤਰਾਂ ਦਾ ਬਹੁਤ-ਬਹੁਤ ਸਵਾਗਤ। ਮੇਰੇ ਨਾਲ ਦੋਨੋਂ ਮੰਡਲ ਅਧਿਅਕਸ਼ ਅਮਨ ਜੀ, ਨਿਪੁੰਨ ਜੀ ਔਰ ਸਾਡੇ ਪੂਰਵ ਮੇਅਰ ਅਨਿਲ ਵਾਸੂਦੇਵਾ ਜੀ ਔਰ ਸਾਡੇ ਕੌਂਸਲਰ ਨਰੇਸ਼ ਜੀ ਤੇ ਸੈਣੀ ਸਾਹਿਬ ਆਏ। ਅੱਜ ਅਸੀਂ ਸਿਰਫ 12 ਕੌਂਸਲਰਾਂ ਦੀ ਮੀਟਿੰਗ ਬੁਲਾਈ ਸੀ, ਜਿਸ ਚੋਂ ਤਿੰਨ ਚਾਰ ਕੌਂਸਲਰ ਬਾਹਰ ਹੈ। ਅਸੀਂ ਐਮਐਲਏ ਸਾਹਿਬ ਨੂੰ ਵੀ ਕਿਹਾ ਸੀ ਕਿ ਇਸ ਮੀਟਿੰਗ 'ਚ ਰਹਿਣਾ। ਐਮਐਲਏ ਸਾਹਿਬ ਨੇ ਆਣਾ ਸੀ, ਖੁਦ ਆਣਾ ਸੀ ਔਰ ਕੁਝ ਉਹਨਾਂ ਨੂੰ ਟੈਂਪਰੇਚਰ ਹੋਣ ਦੇ ਕਾਰਨ ਉਹ ਇਸ ਮੀਟਿੰਗ ਨੂੰ ਅਟੈਂਡ ਨਹੀਂ ਕਰ ਸਕੇ। ਇਹ ਮੀਟਿੰਗ ਅਸੀਂ ਇਸ ਕਰਕੇ ਬੁਲਾਈ ਹੈ ਕਿ ਅਸੀਂ ਬਾਰ-ਬਾਰ ਹਾਊਸ 'ਚ ਕਹਿੰਦੇ ਰਹੇ ਹਾਂ, ਐਜ਼ ਏ ਆਪੋਜੀਸ਼ਨ ਲੀਡਰ ਕਹਿੰਦੇ ਰਹੇ ਹਾਂ ਕਿ ਜੇ ਤੁਹਾਨੂੰ ਫੰਡ ਨਹੀਂ ਮਿਲਦਾ, ਅਸੀਂ ਤੁਹਾਡੇ ਨਾਲ ਖੜੇ ਹਾਂ, ਸ਼ਹਿਰ ਵਾਸਤੇ ਖੜੇ ਹੁੰਨੇ ਹਾਂ, ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਖੜੇ ਹੁੰਨੇ ਹਾਂ। ਪਰ ਮੈਂ ਤੇ ਕਹਿੰਦਾ ਪੰਨਾ ਲਾਲ ਭਾਟੀਆ ਜੀ, ਮੇਅਰ ਸਾਹਿਬ ਨੇ ਤੇ ਬਿਲਕੁਲ ਹੀ ਹੱਦ ਹੀ ਕਰਤੀ ਕਿ ਉਹ ਆਉਂ ਸਰੈਂਡਰ ਕਰਕੇ ਚਲ ਗਏ ਨੇ ਕਾਰਪੋਰੇਸ਼ਨ ਨੂੰ ਕਿ ਕੋਈ ਗੱਲ। ਅੱਜ 9 ਮਹੀਨੇ ਹੋ ਗਏ ਭਾਜੀ, ਇਹ ਫਾਈਲ ਦੇਖ ਲਓ, 9 ਮਹੀਨੇ ਪਹਿਲੇ ਮੀਟਿੰਗ ਹਾਊਸ 'ਚ ਹੋਈ। ਸ਼ਾਇਦ ਤੁਹਾਨੂੰ ਤੇ ਉਹਨਾਂ ਨੇ ਇੱਕ ਕਰ ਹੀ ਦਿੱਤਾ ਕਿ ਅੱਗੇ ਸਾਡੇ ਸਮੇਂ 'ਚ ਜਦੋਂ ਮੇਅਰ ਸਾਹਿਬ ਹੁੰਦੇ ਸੀ ਵਾਸੂਦੇਵਾ ਜੀ, ਮੀਡੀਆ ਪੂਰਾ ਅੰਦਰ ਆਉਂਦਾ ਸੀ। ਹੁਣ ਤੇ ਮੀਡੀਆ ਨੂੰ ਵੀ ਨਹੀਂ ਅੰਦਰ ਆਉਣ ਦੀ ਇਜਾਜ਼ਤ। ਇਹ ਪਹਿਲੀ ਵਾਰੀ ਕਾਨੂੰਨ ਪਾਸ ਕੀਤਾ ਇਹਨਾਂ ਨੇ, ਕਿਉਂਕਿ ਇਹਨਾਂ ਦੀ ਮੈਜੋਰਿਟੀ ਹੈ, ਕਰ ਸਕਦੇ ਆ। ਪਰ ਅਸੀਂ ਉਸ ਕਾਨੂੰਨ ਦਾ ਵਿਰੋਧ ਅੰਦਰ ਕੀਤਾ ਸੀ ਕਿ ਮੀਡੀਆ ਲੋਕਾਂ ਨੂੰ ਜਾ ਕੇ ਦੱਸੇ। ਮੀਡੀਆ ਇੱਕ ਐਸਾ ਤੰਤਰ ਹੈ ਜਿਹੜਾ ਬਾਹਰ ਜਾ ਕੇ ਲੋਕਾਂ ਨੂੰ ਦੱਸੇਗਾ ਕਿ ਬਈ ਇਹ ਡਿਵੈਲਪਮੈਂਟ। ਇਹਨਾਂ ਨੇ ਪਿਛਲੀ ਦੀਵਾਲੀ ਦੇ 15-15 ਲੱਖ ਦੇ ਕੰਮ ਪਾਸ ਹੋਏ ਹਰ ਵਾਰਡਾਂ 'ਚ। ਅਗਲੀ ਦੀਵਾਲੀ ਆ ਗਈ ਜੇ, 15-15 ਲੱਖ ਦੇ ਉਹ ਕੰਮ ਵੀ ਨਹੀਂ ਕੰਪਲੀਟ ਹੋਏ। ਜਿੱਥੇ ਉਹਨਾਂ ਨੇ ਸੀਵਰੇਜ ਦੀ ਪਾਈਪ ਪਾਈ ਹੈ, ਉੱਥੇ ਕਨੈਕਸ਼ਨ ਹੀ ਨਹੀਂ ਠੇਕੇਦਾਰ ਨੇ ਦਿੱਤੇ। ਸਾਰਿਆਂ ਨਾਲੋਂ ਵੱਡਾ ਤੇ ਮੇਰੇ ਵਾਰਡ ਦਾ ਹੀ ਮੁੱਦਾ ਹੈ। ਪਾਈਪ ਆ ਗਏ ਆ, ਪਿਛਲੀ ਦੀਵਾਲੀ ਦੀ ਪਾਈਪ ਪਈ ਦੀ ਹੈ ਸੀਵਰੇਜ ਦੀ, ਕਨੈਕਸ਼ਨ ਹੀ ਨਹੀਂ ਦਿੱਤੇ। ਮੈਂ ਉਹਨਾਂ ਨੂੰ ਪੁੱਛਿਆ, ਕਹਿੰਦਾ ਜੀ ਸਾਡੇ ਤੇ ਪਿਛਲੀ ਦੀਵਾਲੀ ਦੀ ਪੇਮੈਂਟ ਨਹੀਂ ਆਈ, ਅੱਗੋਂ ਕੰਮ ਕੀ ਕਰਨਾ? ਦੇਖੋ, ਉਹ ਵੀ ਠੀਕ ਹੈ, 1 ਰੁਪਿਆ ਕਾਰਪੋਰੇਸ਼ਨ 'ਚ ਨਹੀਂ ਹੈ। ਔਰ ਸਾਡੇ ਜਿਹੜੇ ਸੀਵਰੇਜ ਮੈਨ ਹੈ ਜਾਂ ਕੋਈ EMPLOYEE ਹੈ, ਕੱਲ ਮੇਰੀ ਉਹਨਾਂ ਨਾਲ ਵੀ ਗੱਲ ਹੋਈ ਸੀ, ਹਾਲੀ ਤੱਕ ਅੱਜ ਕਿੰਨੀ 20, 21 ਤਰੀਕ ਹੋ ਗਈ ਹੈ, ਕੱਲ ਤੱਕ ਉਹਨਾਂ ਦੀ ਤਨਖਾਹਾਂ ਵੀ ਨਹੀਂ ਸੀ ਪਈਆਂ। ਇਹ ਆਮ ਪਾਰਟੀ ਕਹਿੰਦੀ ਹੈ ਕਿ ਅਸੀਂ ਸ਼ਹਿਰ 'ਚ ਡਿਵੈਲਪਮੈਂਟ ਕਰ ਰਹੇ ਹਾਂ। ਡਿਵੈਲਪਮੈਂਟ, ਅੱਜ ਅਖਬਾਰ 'ਚ ਖਬਰ ਵੀ ਬੜੀ ਵੱਡੀ ਲੱਗੀ ਹੈ, ਕੋਈ ਤਿੰਨ ਚਾਰ ਵਾਰਡਾਂ ਦੀ ਗੰਦਾ, ਔਰ ਮੈਂ ਕਹਿੰਦਾ ਸੀਵਰੇਜ ਦਾ ਬੇਹਾਲ। ਅਸੀਂ ਬਾਰ-ਬਾਰ ਹਾਊਸ 'ਚ ਇੱਕੋ ਹੀ ਕੁਐਸਚਨ ਚੁੱਕਦੇ ਸੀ ਕਿ ਸ਼ਹਿਰ ਆਪਣਾ, ਇਹ ਸ਼ਹਿਰ ਦੇ ਅਸੀਂ ਵਾਸੀ ਹਾਂ, ਸਾਰਿਆਂ ਨੇ ਇਕੱਠੇ ਹੋ ਕੇ ਸ਼ਹਿਰ ਨੂੰ ਚਲਾਣਾ। ਇਹਦੇ 'ਚ ਬੀਜੇਪੀ, ਕਾਂਗਰਸ, ਆਪ ਦਾ ਨਹੀਂ ਸਵਾਲ, ਇਹ ਸ਼ਹਿਰ ਸਾਡਾ। ਪਰ ਇਹਨੇ ਸਾਡੀ ਨਹੀਂ ਸੁਣੀ, ਨਹੀਂ ਸੁਣੀ। ਔਰ ਇਸ ਤੋਂ ਬਾਅਦ ਅਸੀਂ ਉਹ ਜਿਹੜੇ 42 ਐਮਸੀ ਜਿਨ੍ਹਾਂ ਨੇ ਚੁਣਾਵ ਵੀ ਲੜਿਆ, 50 ਐਮਸੀਆਂ ਨੇ ਬੀਜੇਪੀ ਤੋਂ, ਅਸੀਂ ਉਹਨਾਂ ਦੀ ਵੀ ਇੱਕ ਬਹੁਤ ਜਲਦੀ ਵੱਡੀ ਮੀਟਿੰਗ ਕਰਨ ਜਾ ਰਹੇ ਹਾਂ ਕਿ ਆਪਣੇ ਆਪਣੇ ਵਾਰਡਾਂ ਦੇ ਮੁੱਦੇ ਲੈ ਕੇ ਅਸੀਂ ਪੂਰੇ ਐਮਐਲਏ ਸਾਹਿਬ, ਸਾਰੇ ਪੁਰਾਣੇ ਮੇਅਰ ਸਾਹਿਬ, ਅਸੀਂ ਸਾਰੇ ਮੰਡਲ ਦੇ ਅਧਿਅਕਸ਼, ਅਸੀਂ ਡੀਸੀ ਸਾਹਿਬ ਨੂੰ ਵੀ ਜਾ ਕੇ ਮਿਲਨੇ ਆ। ਸ਼ਹਿਰ ਦੀਆਂ ਗਲੀਆਂ ਦੇ ਹਾਲਾਤ ਦੇਖੋ, ਨਾਲੀਆਂ ਦੇ ਹਾਲਾਤ ਦੇਖ ਲਓ, ਨਾਲਿਆਂ ਦੇ ਜਿੱਦਾਂ ਨਿਪੁੰਨ ਜੀ ਨੇ ਗੱਲ ਕੀਤੀ, ਨਾਲਿਆਂ ਦਾ ਤੇ ਪੁੱਛੋ ਹੀ ਕੁਛ ਨਾ, ਗੰਦ ਇੰਨਾ।
ਤੁਹਾਡਾ ਸਵਾਗਤ। ਸਾਡੇ ਨਾਲ ਇਸ ਲਈ ਸਾਡੇ ਕਾਰਪੋਰੇਸ਼ਨ ਦੇ ਵਿੱਚ ਹਾਊਸ ਦੇ ਲੀਡਰ ਰੋਹਿਤ ਪੁਰੀ ਜੀ, ਮੰਡਲ ਪ੍ਰਧਾਨ ਨਿਪੁੰਨ ਜੀ, ਮੰਡਲ ਪ੍ਰਧਾਨ ਅਮਨ ਜੀ ਔਰ ਕਾਉਂਸਲਰ ਨਰੇਸ਼ ਜੀ ਔਰ ਰਕੇਸ਼ ਸੈਣੀ ਜੀ, ਇਹ ਇੱਥੇ ਹਾਜ਼ਰ ਹੈ। ਅੱਜ ਜਿਸ ਛੋਟੇ ਜਿਹੇ ਨੋਟਿਸ ਤੇ ਤੁਹਾਨੂੰ ਬੁਲਾਇਆ, ਵਿਸ਼ੇ ਬੜਾ ਗੰਭੀਰ ਹੈ, ਉਹ ਸ਼ੁਰੂਆਤ ਹੈ ਔਰ ਇਸ ਵਿਸ਼ੇ ਨੂੰ ਪਾਰਟੀ ਅੱਗੇ ਲੈ ਕੇ ਜਾਣ ਵਾਲੀ ਹੈ। ਅੱਜ ਉਹਦੀ ਸਿਰਫ ਭੂਮਿਕਾ ਤੈਅ ਕਰ ਰਹੇ ਆ ਆਪਣੇ ਲੋਕ। ਜਿੱਥੇ ਪੁਰੀ ਸਾਹਿਬ ਨੇ ਤੁਹਾਨੂੰ ਕਿਹਾ ਕਿ ਮੀਟਿੰਗਾਂ ਦੇ ਹਾਲਾਤ ਜਿਹੜੇ ਆ ਉਹ ਕਿਸ ਤਰ੍ਹਾਂ ਦੇ ਹੈਗੇ ਆ, ਉਹਦੇ ਬਾਰੇ 'ਚ ਤੁਹਾਨੂੰ ਜਾਣਕਾਰੀ ਮਿਲੀ। ਜਿਹੜੇ ਲੋਕ ਗਲਾ ਫਾੜ ਫਾੜ ਕੇ ਗੱਲ ਕਰਦੇ ਸੀ, ਅੱਜ ਬੋਲਦੇ ਹੀ ਨਹੀਂ। ਉਹਨਾਂ ਨੂੰ ਕਿਸ ਗੱਲ ਦਾ ਡਰ ਹੈ, ਮੈਨੂੰ ਇਸ ਗੱਲ ਦੀ ਜਾਣਕਾਰੀ ਨਹੀਂ ਲੱਭ ਰਹੀ ਜਿਹੜੀ ਕਿਤੇ। ਔਰ ਤੁਹਾਨੂੰ ਜਿਹੜੀ ਇੱਕ ਮੈਂ ਬਹੁਤ ਇੰਪੋਰਟੈਂਟ, ਮੈਂ ਜਿਹੜੀ ਜਿਹੜੀ ਗੱਲਾਂ ਦੱਸਾਂਗਾ, ਉਹ ਬਹੁਤ ਹੀ ਇੰਪੋਰਟੈਂਟ ਗੱਲ ਜਿਹੜੀ ਹੈਗੀ ਦੱਸਣ ਜਾ ਰਿਹਾ। ਹਾਊਸ ਦੇ ਵਿੱਚ ਮੀਟਿੰਗ ਨਹੀਂ ਹੋ ਰਹੀ, ਲੇਕਿਨ ਕੰਮ ਪਾਸ ਕੀਤੇ ਜਾ ਰਹੇ ਹੈ। ਉਹ ਕਿਸ ਤਰ੍ਹਾਂ ਕੀਤੇ ਜਾ ਰਹੇ ਹੈ? ਐਂਟੀਸਿਪੇਸ਼ਨ ਦੇ ਵਿੱਚ ਕੰਮ ਪਾਸ ਹੋ ਰਹੇ ਹੈ। ਤੁਹਾਡੀ ਜਾਣਕਾਰੀ ਦੇ ਵਿੱਚ ਇੱਕ ਮੈਂ ਦੱਸ ਦਿਆਂ, ਬਹੁਤ ਹੀ ਸੀਰੀਅਸ ਵਿਸ਼ੇ ਮੈਂ ਲੈ ਰਿਹਾ। ਇਹਨਾਂ ਨੇ 18 ਕਰੋੜ ਦੇ ਟੈਂਡਰ ਲਗਾਏ, ਜਿਹੜੇ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਕਿਹਾ ਕਿ ਇਹ ਇੱਕ ਕ੍ਰੈਡਿਟ ਲਾਈਨ ਦੇ ਤੌਰ ਦੇ ਉੱਪਰ ਸ਼ਹਿਰ ਨੂੰ ਦਿੱਤਾ ਜਾ ਰਿਹਾ, ਤੁਸੀਂ ਇਹਦੇ ਟੈਂਡਰ ਲਗਾਣੇ ਹੈ ਔਰ ਟੈਂਡਰ ਲਗਾਉਣ ਦੇ ਲਈ ਮੀਟਿੰਗ ਕਰੋ। ਇਹਨਾਂ ਨੇ ਮੀਟਿੰਗ ਨਹੀਂ ਕੀਤੀ ਔਰ ਮੇਅਰ ਸਾਹਿਬ ਔਰ ਕਮਿਸ਼ਨਰ ਸਾਹਿਬ ਨੇ ਐਂਟੀਸਿਪੇਸ਼ਨ ਦੇ ਵਿੱਚ ਉਹ 18 ਕਰੋੜ ਦੇ ਕੰਮ ਅਪਰੂਵ ਕੀਤੇ ਆ।
ਔਰ ਜਿਸਲੇ ਤੁਸੀਂ ਅਗਲੀ ਮੀਟਿੰਗ ਦੀ ਤੁਹਾਨੂੰ ਜਾਣਕਾਰੀ ਮਿਲੇਗੀ, ਤੁਸੀਂ ਦੇਖਣਾ ਸਾਰੇ ਦੇ ਸਾਰੇ, ਮਤਲਬ ਅੱਜ 95% ਕੰਮ ਜਿਹੜੇ ਐਂਟੀਸਿਪੇਸ਼ਨ ਚ ਅਪਰੂਵ ਹੋ ਰਹੇ ਹੈ, ਹਾਊਸ ਦੀ ਮੀਟਿੰਗ ਕਾਲ ਕਰਨ ਤੋਂ ਡਰ ਰਹੇ ਹੈ।
क्या ਬਿਨਾਂ ਮੀਟਿੰਗ ਤੋਂ ਕੰਮ ਨਹੀਂ ਕਰਵਾਏ ਜਾ
ਨਹੀਂ ਜੀ, ਨਹੀਂ ਕਰਵਾਏ ਜਾ ਸਕਦੇ। ਐਂਟੀਸਿਪੇਸ਼ਨ ਦਾ ਮਤਲਬ ਇਹ ਹੁੰਦਾ ਹੈ ਕਿ ਉਹਦੀ ਪ੍ਰਵਾਨਗੀ ਦੀ, ਪੂਰਵ ਪ੍ਰਵਾਨਗੀ ਦੇਣ ਦੀ, ਪੂਰਵ ਪ੍ਰਵਾਨਗੀ 'ਚ ਕੋਈ ਇੱਕ ਕੰਮ ਹੋ ਸਕਦਾ, ਦੋ ਕੰਮ ਹੋ ਸਕਦੇ ਆ। ਕੋਈ ਬੜਾ ਹੜ੍ਹ ਆ ਗਿਆ, ਐਮਰਜੈਂਸੀ ਲੱਗ ਗਈ, ਆਪਦਾ ਆ ਗਈ, ਅਰਥਕੁਏਕ ਆ ਗਿਆ, ਕੋਈ ਐਕਸੀਡੈਂਟ ਹੋ ਗਏ, ਉਹ ਗੱਲ ਤੇ ਅਪਰੂਵ ਕੀਤੀ ਜਾ ਸਕਦੀ ਹੈ। ਇਹ ਟੈਂਡਰ ਜਿਹੜੇ 21-22 ਤਰੀਕ ਨੂੰ ਖੁੱਲ੍ਹਣੇ ਸੀਗੇ, ਇਹ ਸਾਰੇ ਦੇ ਸਾਰੇ ਐਂਟੀਸਿਪੇਸ਼ਨ ਦੇ ਵਿੱਚ ਅਪਰੂਵ ਹੋ ਕੇ ਲੱਗੇ ਆ। ਪਤਾ ਕਰ ਲਓ, ਮੈਂ ਤੇ ਇਹਦੀ ਜਾਂਚ ਦੀ ਮੰਗ ਕਰ ਰਿਹਾ ਕਿ ਪਿਛਲੇ ਮੀਟਿੰਗ ਤੋਂ ਬਾਅਦ, ਔਰ ਪਿਛਲੀ ਮੀਟਿੰਗ ਦਾ ਤੇ ਵੇਰਵਾ ਸਾਡੇ ਕੋਲ ਆ, ਉਹਦੇ ਵਿੱਚ ਵੀ ਅੱਧੇ ਤੋਂ ਜ਼ਿਆਦਾ ਕੰਮ ਐਂਟੀਸਿਪੇਸ਼ਨ ਦੇ ਵਿੱਚ ਅਪਰੂਵ ਹੋਏ ਦੇ ਆ, ਜਿਹਦੀ ਬਾਅਦ ਦੇ ਵਿੱਚ ਹਾਊਸ ਕੋਲ ਪ੍ਰਵਾਨਗੀ ਲਈ ਹੈ, ਕਿਉਂਕਿ ਇਹਨਾਂ ਕੋਲ ਮੈਜੋਰਿਟੀ ਹੈ ਔਰ ਇਹ ਮੈਜੋਰਿਟੀ ਹੋਣ ਦਾ ਬੜਾ ਨਾਜਾਇਜ਼ ਫਾਇਦਾ ਉਠਾ ਰਹੇ ਹੈ। ਮੀਟਿੰਗ ਹੋਏਗੀ, ਕਾਉਂਸਲਰ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਮਿਲੇਗਾ, ਸ਼ਹਿਰ ਦੀਆਂ ਪ੍ਰੋਬਲਮਾਂ ਲੱਭ ਕੇ ਸਾਹਮਣੇ ਆਉਣਗੀਆਂ। ਔਰ ਇਸ ਸਾਲ ਜਿਹੜੇ ਹੜ੍ਹ ਆਏ ਔਰ ਜਿਹਦਾ ਪਠਾਨਕੋਟ ਦੇ ਵਿੱਚ ਇੰਪੈਕਟ ਹੋਇਆ, ਬਾਕੀ ਜਗ੍ਹਾ ਨਾਲੋਂ ਬਹੁਤ ਘੱਟ ਹੋਇਆ, ਉਹਦਾ ਇੰਪੈਕਟ ਹੋਣ ਦਾ ਇੱਕੋ ਹੀ ਬੜਾ ਵੱਡਾ ਕਾਰਨ ਹੈ ਕਿ ਨਾਲਿਆਂ ਦੀ ਸਫਾਈ ਇਸ ਵਾਰੀ ਬਿਲਕੁਲ ਨਹੀਂ ਹੋਈ। ਲੋਕਾਂ ਨੇ ਜਿਹੜੀ ਇਨਕਰੋਚਮੈਂਟ ਕੀਤੀ ਸੀ, ਉਹਦੇ ਬਾਰੇ ਦੇ ਵਿੱਚ ਇਹਨਾਂ ਨੇ ਕੋਈ ਫੈਸਲਾ ਨਹੀਂ ਕੀਤਾ ਔਰ ਨਾਲਿਆਂ ਦੀ ਸਫਾਈ ਨਾ ਹੋਣ ਦੇ ਕਾਰਨ ਬਹੁਤ ਸਾਰੀ ਜਗ੍ਹਾ ਦੇ ਉੱਪਰ, ਬਹੁਤ ਸਾਰੇ ਮੁਹੱਲਿਆਂ ਦੇ ਉੱਪਰ ਜਿਹੜਾ ਪਾਣੀ ਬਹੁਤ ਅੰਦਰ ਗਿਆ ਹੈ ਔਰ ਲੋਕਾਂ ਦਾ ਨੁਕਸਾਨ ਵੀ ਉਹਦੇ ਵਿੱਚ ਹੈ। ਬਾਜ਼ਾਰਾਂ ਦੇ ਵਿੱਚ ਤੁਸੀਂ ਮਿਊਨਿਸਪਲ ਬਾਜ਼ਾਰ ਦਾ ਹਾਲ ਅਸੀਂ ਸਾਰਿਆਂ ਨੇ ਮਿਲ ਕੇ ਵੇਖਿਆ, ਗਾਂਧੀ ਚੌਂਕ ਦਾ ਹਾਲ ਵੇਖਿਆ, ਉਹਦਾ ਇੱਕੋ ਹੀ ਕਾਰਨ ਹੈ ਕਿ ਨਾਲਿਆਂ ਦੀ ਸਫਾਈ ਨਹੀਂ ਹੋਈ। ਲੇਕਿਨ ਅੱਜ ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਮੀਟਿੰਗ ਨਹੀਂ ਕਰਵਾਣਾ ਔਰ ਟੈਂਡਰਾਂ ਦੀ ਪੂਰਵ ਪ੍ਰਵਾਨਗੀ ਦੇਣਾ। ਅੱਜ 18 ਕਰੋੜ ਦੇ ਵਿੱਚ ਜਿਹੜੇ ਟੈਂਡਰ ਕਿੱਥੇ ਮੀਟਿੰਗ ਦੇ ਵਿੱਚ ਪਾਸ ਹੋਏ ਆ? 3 ਮਹੀਨੇ ਪਹਿਲੇ ਤੇ ਗੱਲ ਕਰ ਰਹੇ ਆ, ਮੀਟਿੰਗ ਦੇ ਵਿੱਚ ਪਾਸ ਨਹੀਂ ਕਰਦੇ, ਪੂਰਵ ਪ੍ਰਵਾਨਗੀ ਦਿੰਦੇ ਆ। ਫਾਈਨੈਂਸ਼ੀਅਲ ਕੰਮ ਦੀ ਪੂਰਵ ਪ੍ਰਵਾਨਗੀ ਬੜੇ ਹੀ ਕੁਝ ਕੇਸਾਂ ਦੇ ਅੰਦਰ ਹੀ ਦਿੱਤੀ ਜਾ ਸਕਦੀ ਹੈ, ਬੜੀ ਜ਼ਰੂਰੀ ਕੋਈ ਗੱਲ ਉਹਦੀ ਦਿੱਤੀ ਜਾ ਸਕਦੀ ਹੈ। ਹਰ ਕੰਮ ਦੀ ਪੂਰਵ ਪ੍ਰਵਾਨਗੀ, ਹਾਊਸ ਦਾ ਮਤਲਬ ਹੀ ਕੋਈ ਨਹੀਂ, ਹਾਊਸ ਨੂੰ ਰਹਿਣ ਹੀ ਦੇਣਾ ਚਾਹੀਦਾ। ਔਰ ਇਹ ਜਿਹੜੀ ਗੱਲ, ਇਹ ਪਹਿਲੀ ਵਾਰੀ ਕਾਰਪੋਰੇਸ਼ਨ ਦੇ ਇਤਿਹਾਸ ਦੇ ਅੰਦਰ ਹੋਈ ਹੈ ਕਿ ਹਰ ਕੰਮ ਦੀ ਪੂਰਵ ਪ੍ਰਵਾਨਗੀ ਜਿਹੜੀ ਕੀਤੀ ਜਾ ਰਹੀ ਹੈ। ਖਾਲੀ ਪੁਰੀ ਸਾਹਿਬ ਹਾਊਸ ਦੀ ਪ੍ਰਵਾਨਗੀ ਨਹੀਂ ਹੋ ਰਹੀ, ਐਫਐਂਡਸੀਸੀ ਦੀ ਪ੍ਰਵਾਨਗੀ ਵੀ ਪੂਰਵ ਪ੍ਰਵਾਨਗੀ ਲਿੱਤੀ ਜਾ ਰਹੀ ਹੈ। ਅਲਾਟਮੈਂਟ ਵੀ, ਕੰਮਾਂ ਦੀ ਅਲਾਟਮੈਂਟ ਵੀ ਪੂਰਵ ਪ੍ਰਵਾਨਗੀ ਦੇ ਆਧਾਰ ਦੇ ਉੱਪਰ ਹੋ ਰਹੀ ਹੈ। ਇਹ ਬਹੁਤ ਹੀ ਸੀਰੀਅਸ ਵਿਸ਼ਾ ਹੈ।
ਵਾਰਡ ਦੇ ਵਿੱਚ ਕ੍ਰੇਟ ਲਗਾਉਣ ਦਾ ਇੱਕ ਟੈਂਡਰ ਪਾਸ ਹੋਇਆ ਸੀਗਾ, ਉਹ ਹਾਲੇ ਤੱਕ ਵੀ ਉਹ ਕੰਮ ਅਧੂਰਾ ਪਿਆ, ਉਹਦੇ ਤੇ ਵੀ ਰਾਜਨੀਤੀ ਗਰਮਾਈ ਹੋਈ ਹੈ ਸਰ, ਉਹਦੇ ਬਾਰੇ ਕੀ ਵਿਚਾਰ ਹੈ?
ਦੇਖੀਏ, 12 ਨੰਬਰ ਵਾਰਡ ਦੇ ਵਿੱਚ ਮੈਂ ਸਮਝਦਾ ਜਿਹਦੇ ਵਿੱਚ ਤੁਹਾਡਾ ਭਦਰੋਆ ਦਾ ਔਰ ਉਹ ਇਲਾਕਾ ਇਹ ਆਂਦਾ, ਸੈਲੀ ਕੁਲੀਆਂ ਦਾ ਇਲਾਕਾ ਆਂਦਾ, ਉਹ ਬਹੁਤ ਹੀ ਇੰਪੋਰਟੈਂਟ ਹੈਗਾ। ਉਹਦੇ ਲਈ ਕ੍ਰੇਟ ਵੀ ਲੱਗਣੇ ਚਾਹੀਦੇ ਸੀਗੇ। ਉਹ ਸਾਰੀਆਂ ਇਹਨਾਂ ਦਾ ਕੰਮਾਂ ਦੇ ਵਾਲੇ ਪਾਸੇ ਤਾਂ ਧਿਆਨ ਹੀ ਨਹੀਂ ਹੈਗਾ।
ਸਾਡੇ ਪ੍ਰਧਾਨ ਸਾਹਿਬ ਨੇ ਵੀ ਜਿਸ ਤਰੀਕੇ ਦੇ ਨਾਲ ਕਾਊ ਸੈਸ ਦੀ ਗੱਲ ਜਿਹੜੀ ਹੈਗੀ ਹੈ, ਮੇਰਾ ਇੱਕ ਸਾਥੀ ਪੁੱਛ ਰਿਹਾ ਸੀਗਾ, ਕਾਊ ਸੈਸ ਦਾ ਇੰਟਰੋਡਕਸ਼ਨ ਸਾਡੇ ਸਮੇਂ ਦੇ ਅੰਦਰ ਹੋਈ ਸੀ। ਕਾਊ ਸੈਸ ਦੇ ਵਿੱਚ 1000 ਰੁਪਇਆ ਫੋਰ ਵੀਲਰਸ ਦਾ, 200 ਰੁਪਇਆ ਟੂ ਵੀਲਰਸ ਦਾ, ਕੁਝ ਸੀਮੈਂਟ ਇੰਡਸਟਰੀ, ਕੋਈ ਬੈਂਕੁਏਟ ਹਾਲ, ਕੋਈ ਲਿਕਰ, ਕੋਈ ਬਿਜਲੀ, ਇਹਨਾਂ ਚਾਰ ਪੰਜ ਚੀਜ਼ਾਂ ਦੇ ਉੱਪਰ ਕਾਊ ਸੈਸ ਲੱਗਦਾ ਸੀਗਾ ਔਰ ਬੜਾ ਵੱਡਾ ਅਮਾਉਂਟ ਜਿਹੜਾ ਇਹਦੇ ਵਿੱਚ ਕਲੈਕਟ ਹੋ ਰਿਹਾ ਸੀ, ਜਿਹਦੇ ਵਿੱਚ ਗੋ ਧਨ ਦੀ ਸੰਭਾਲ ਹੋ ਰਹੀ ਸੀ। ਅੱਜ ਗੋ ਧਨ ਪੂਰੇ ਸ਼ਹਿਰ, ਕੋਈ ਚਿੰਤਾ ਕੌਣ ਕਰ ਰਿਹਾ? ਮੈਂ ਸਮਝਣਾ ਕਿ ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹ ਇਸ ਗੱਲ ਦੀ ਚਿੰਤਾ ਨਹੀਂ ਕਰ ਰਹੇ। ਉਹ ਨਾ ਸਟ੍ਰੇ ਡੌਗਸ ਦੀ ਚਿੰਤਾ ਕਰ ਰਹੇ, ਨਾ ਸ਼ਹਿਰ ਦੇ ਵਿੱਚ ਵਿਕਾਸ ਦੇ ਕੰਮ ਕਰਾਉਣ ਦੀ ਚਿੰਤਾ ਕਰ ਰਹੇ ਹੈ। ਪੈਸਿਆਂ ਦੀ ਅਗਰ ਗੱਲ ਕਰੀਏ ਤੇ ਪੈਸਿਆਂ ਦੀ ਮੰਗ ਜਿਹੜੀ ਹੈਗੀ ਹੈ, ਕਿਹਨੂੰ ਕਰਨੀ ਚਾਹੀਦੀ ਹੈ? ਪ੍ਰਦੇਸ਼ ਦੇ ਅੰਦਰ ਪ੍ਰਿੰਸੀਪਲ ਆਪੋਜੀਸ਼ਨ ਪਾਰਟੀ ਕਾਂਗਰਸ ਹੈ। ਕਦੀ ਉਹਨਾਂ ਨੇ ਗੱਲ ਕੀਤੀ ਕਿ ਪਠਾਨਕੋਟ ਦੀ ਕਾਰਪੋਰੇਸ਼ਨ ਨੂੰ ਉਹਦਾ ਹੱਕ ਨਹੀਂ ਮਿਲ ਰਿਹਾ? ਫਾਈਨਾਂਸ ਕਮਿਸ਼ਨ ਦੇ ਪੈਸੇ ਲੈਣ ਦੇ ਲਈ ਗਾਈਡਲਾਈਨਸ ਹੈ, ਇਹ ਪੂਰੀਆਂ ਨਹੀਂ ਕਰ ਪਾ ਰਹੇ। ਮੈਂ ਚੈੱਕ ਕੀਤੀ ਇਹ ਗੱਲ ਜੀ। ਔਰ ਦੂਸਰਾ, ਆਪਣੇ ਪੈਸੇ ਕਿਸ ਤਰ੍ਹਾਂ ਆਣੇ ਹੈ, ਇਹਦੀ ਇਹਨਾਂ ਨੂੰ ਕੋਈ ਜਾਂਚ ਨਹੀਂ, ਇਹਦੀ ਯੋਜਨਾ ਨਹੀਂ ਇਹਨਾਂ ਕੋਲ। ਤੀਸਰਾ, ਪ੍ਰਦੇਸ਼ ਸਰਕਾਰ ਨੇ ਜਿਸਲੇ ਚੁਣਾਵ ਨੂੰ ਥੋੜਾ ਟਾਈਮ ਰਹਿ ਗਿਆ, ਇਹ ਪੈਸੇ ਦੇਣ ਦੀ ਗੱਲ ਕੀਤੀ, ਕ੍ਰੈਡਿਟ ਲਾਈਨ ਲਗਾਉਣ ਦੀ, ਲੇਕਿਨ ਉਹਦੀ ਮੀਟਿੰਗ ਕਰਨ ਦੀ ਹਿੰਮਤ ਨਹੀਂ ਜੁਟਾ ਪਾਏ। ਪੂਰਵ ਪ੍ਰਵਾਨਗੀ ਦੇ ਕੇ ਟੈਂਡਰ ਲਗਾ ਦਿੱਤੇ, ਔਰ ਅਗਰ ਟੈਂਡਰ ਆ ਜਾਂਦੇ ਆ, ਮੈਨੂੰ ਤਾਂ ਐਸਾ ਲੱਗਦਾ ਉਹਦੀ ਐਕਸੈਪਟੈਂਸ ਵੀ ਇਹਨਾਂ ਨੇ ਪੂਰਵ ਪ੍ਰਵਾਨਗੀ ਤੇ ਕਰਨੀ ਹੈ। ਇੱਕ ਵਿਅਕਤੀ ਪੂਰੇ ਕਾਰਪੋਰੇਸ਼ਨ ਨੂੰ, ਪੂਰੀ ਨਗਰ ਨਿਗਮ ਨੂੰ ਚਲਾਉਣ ਦਾ ਪ੍ਰਯਾਸ ਕਰ ਰਿਹਾ, ਜਿਹੜਾ ਨਾ ਕੇਵਲ ਕਾਨੂੰਨੀ ਤੌਰ ਦੇ ਉੱਪਰ ਗਲਤ ਹੈ, ਇਖਲਾਕੀ ਤੌਰ ਦੇ ਉੱਪਰ ਵੀ ਗਲਤ ਹੈ ਔਰ ਬੀਜੇਪੀ ਇਹਦਾ ਵਿਰੋਧ ਕਰੇਗੀ। ਜਿਸ ਲਈ ਸਾਡੇ ਪ੍ਰਧਾਨ ਸਾਹਿਬ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਸ਼ਹਿਰ ਦੀ ਸਾਰੀ ਮੁਸ਼ਕਲਾਂ ਦੇ ਲਈ, ਚਾਹੇ ਉਹ ਵਿਕਾਸ ਦੇ ਕੰਮ ਹੈ, ਚਾਹੇ ਉਹ ਸੀਵਰੇਜ ਦਾ ਪ੍ਰਸ਼ਨ ਹੈ, ਚਾਹੇ ਉਹ ਨਾਲਿਆਂ ਦੀ ਸਫਾਈ ਦਾ ਔਰ ਦੂਸਰੀ ਸਫਾਈ ਦਾ। ਇਸ ਵਾਰੀ ਤੁਸੀਂ ਇਹ ਵੀ ਵੇਖਿਆ ਕਿ 11ਵੇਂ ਨੰਬਰ ਦੇ ਉੱਪਰ ਸਾਡਾ ਸ਼ਹਿਰ ਪਹੁੰਚ ਗਿਆ। ਕਿੱਥੇ ਅਸੀਂ ਚੌਥੇ ਨੰਬਰ ਤੇ ਲੈ ਆਏ ਸੀਗੇ, 11ਵੇਂ ਨੰਬਰ ਦੇ ਉੱਪਰ ਆਣਾ, ਮੇਰਾ ਵੀ ਸਿਰ ਜਿਹੜਾ ਉਹ ਸ਼ਰਮ ਨਾਲ ਝੁਕਿਆ। ਮੈਂ ਸਮਝਣਾ ਕਿ ਇਹ ਇਹਨਾਂ ਦੀ ਯੋਜਨਾ ਦੀ, ਇਹਨਾਂ ਦੀ ਪਲੈਨਿੰਗ ਦੀ ਔਰ ਇਹਨਾਂ ਦੇ ਕੰਮ ਕਰਨ ਦੇ ਤਰੀਕੇ ਦੇ ਵਿੱਚ ਸਾਰੀ ਜਗ੍ਹਾ ਦੇ ਉੱਪਰ ਦੋਸ਼ ਹੈ। ਕਿਤੇ ਨਾ ਕਿਤੇ ਜਿਹੜਾ ਹੈਗਾ, ਇਹ ਅਗਰ ਇਹ ਠੀਕ ਨਹੀਂ ਕਰਨਗੇ ਤੇ ਬੀਜੇਪੀ ਸੜਕਾਂ ਦੇ ਉੱਪਰ ਆਏਗੀ। ਅਸੀਂ ਆਪਣੇ ਸਾਰੇ ਲੋਕਤਾਂਤਰਿਕ ਅਧਿਕਾਰਾਂ ਦਾ ਉਪਯੋਗ ਕਰਦੇ ਹੋਏ ਇਹਦਾ ਪੁਰਜ਼ੋਰ ਵਿਰੋਧ ਕਰਾਂਗੇ, ਕਿਉਂਕਿ ਸਾਡੇ ਕੋਲ ਚੌਕੀਦਾਰੀ ਦੀ ਭੂਮਿਕਾ ਹੈ, ਅਸੀਂ ਉਹਨੂੰ ਪੂਰੀ ਤਰ੍ਹਾਂ ਨਿਭਾਵਾਂਗੇ।
ਸਰ ਜੀ, ਤੁਸੀਂ ਜਿਸ ਤਰ੍ਹਾਂ ਕਿਹਾ ਕਿ